ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ, ਜੈ ਮਾਤਾ ਦੀ। ਸਾਈਂ ਜੀ ਆਪਣੇ ਮੁਰੀਦਾਂ ਦਾ imtehan ਕਦੋਂ ਲੈਂਦੇ ਹਨ? ਸਾਈਂ ਜੀ ਆਪਣੇ ਮੁਰੀਦਾਂ ਦਾ imtehan ਉਦੋਂ ਲੈਂਦੇ ਹਨ ਜਦੋਂ ਉਸਦੇ ਮੁਰੀਦ ਦੁਨੀਆ ਨੂੰ ਕਹਿਣ ਲੱਗਦੇ ਹਨ ਕਿ ਅਸੀਂ ਸਾਈਂ ਲਾਡੀ ਸ਼ਾਹ ਜੀ ਦੇ ਪੱਕੇ ਮੁਰੀਦ ਹਾਂ, ਅਸੀਂ ਸਾਈਂ ਜੀ ਦੇ ਮੁਰੀਦ ਹਾਂ, ਬਹੁਤ ਵੱਡੇ ਮੁਰੀਦ ਹਾਂ, ਅਸੀਂ ਸਾਈਂ ਜੀ ਦੇ ਬਹੁਤ ਵੱਡੇ ਮੁਰੀਦ ਹਾਂ। ਫੇਰ ਸਾਈਂ ਜੀ ਆਪਣੇ ਮੁਰੀਦਾਂ ਦੇ ਪੇਪਰ ਲੈਂਦੇ ਹਨ। ਜਦੋਂ ਉਸਦੇ ਮੁਰੀਦ ਪੇਪਰ ਵਿੱਚੋਂ ਪਾਸ ਹੋ ਜਾਂਦੇ ਹਨ ਤਾਂ ਫੇਰ ਸਾਈਂ ਜੀ ਫੇਰ ਉਹ ਦੁਨੀਆ ਦੇ ਸਾਹਮਣੇ ਕਹਿ ਸਕਦੇ ਹਨ ਕਿ ਅਸੀਂ ਸਾਈਂ ਜੀ ਦੇ ਮੁਰੀਦ ਹਾਂ। ਫੇਰ ਉਸ ਨੂੰ ਕੋਈ ਡਰ ਨਹੀਂ। ਪਰ ਜਦੋਂ ਅਸੀਂ ਸਾਈਂ ਜੀ ਨੂੰ ਮੰਨਦੇ ਹਾਂ ਅਤੇ ਆਪਣੇ ਆਪ ਨੂੰ ਉਸਦੇ ਮੁਰੀਦ ਕਹਿੰਦੇ ਹਾਂ, ਤਾਂ ਫੇਰ ਉਹ ਜਦੋਂ ਸਾਈਂ ਜੀ imtehan ਲੈਂਦੇ ਹਨ, ਪੇਪਰ ਲੈਂਦੇ ਹਨ ਅਤੇ ਪੇਪਰਾਂ ਵਿੱਚੋਂ ਪਾਸ ਨਹੀਂ ਹੋ ਪਾਉਂਦੇ, ਤਾਂ ਫੇਰ ਉਸਦੇ ਮੁਰੀਦ, ਉਹ ਮੁਰੀਦ ਡੋਲ ਜਾਂਦਾ ਹੈ, ਕਹਿੰਦਾ ਹੈ ਮੈਂ ਇੰਨਾ ਸਬਰ ਰੱਖਿਆ, ਮੈਨੂੰ ਇੰਨੀ ਦੇਰ ਹੋ ਗਈ ਸਾਈਂ ਜੀ ਦੇ ਦਰਬਾਰ 'ਤੇ ਜਾਂਦਿਆਂ, ਸਬਰ ਰੱਖਿਆ, ਫੇਰ ਵੀ ਮੇਰੇ 'ਤੇ ਆਹ ਦਿਨ ਕਿਉਂ ਆਏ ਨੇ, ਮੈਂ ਤਾਂ ਸਾਈਂ ਜੀ ਦਾ ਮੁਰੀਦ ਹਾਂ। ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਈਂ ਜੀ imtehan ਲੈ ਰਹੇ ਨੇ। ਉਹ ਫਿਰ ਡੋਲ ਜਾਂਦਾ ਹੈ ਤਾਂ ਫਿਰ ਆਪਣੇ ਸਬਰ ਨੂੰ ਕਾਬੂ ਵਿੱਚ ਨਹੀਂ ਰੱਖ ਪਾਉਂਦਾ। ਇਸ ਕਰਕੇ ਸਾਈਂ ਜੀ ਦੇ ਮੁਰੀਦ ਕਹਿਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਸਾਈਂ ਜੀ ਪੇਪਰ ਲੈਂਦੇ ਹਨ, ਜਿਹੜਾ ਉਸ ਪੇਪਰਾਂ ਵਿੱਚੋਂ ਪਾਸ ਹੁੰਦਾ ਹੈ ਤਾਂ ਫਿਰ ਉਹ ਦੁਨੀਆ ਨੂੰ ਕਹਿ ਸਕਦਾ ਹੈ ਕਿ ਮੈਂ ਸਾਈਂ ਲਾਡੀ ਸ਼ਾਹ ਜੀ ਦਾ ਮੁਰੀਦ ਹਾਂ, ਸਾਈਂ ਲਾਡੀ ਸ਼ਾਹ ਜੀ ਦਾ ਪੱਕਾ ਮੁਰੀਦ ਹਾਂ। ਬਾਬਿਓ, ਸਾਈਂ ਜੀ ਦੇ ਇਮਤਿਹਾਨਾਂ 'ਚੋਂ ਪਾਸ ਹੋਣਾ ਬਹੁਤ ਮੁਸ਼ਕਿਲ ਹੈ। ਇਸ ਕਰਕੇ ਉਹਨਾਂ ਦੇ ਚਰਨਾਂ ਦੀ ਧੂੜ ਚੁੰਮ ਕੇ, ਮੱਥੇ ਨਾਲ ਲਾ ਕੇ, ਜੇ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ, ਕਿਸੇ ਨੂੰ ਵੀ ਮੰਨਦੇ ਹੋ, ਤਾਂ ਉਹਨਾਂ ਦੇ ਮੁਰੀਦ ਕਹਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸਭ ਤੋਂ ਪਹਿਲਾਂ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ, ਸਾਨੂੰ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਪੈਂਦਾ ਹੈ, ਤਾਂ ਸਾਨੂੰ ਹਰ ਉਹ ਕਰਮ ਕਰਨਾ ਪੈਂਦਾ ਹੈ ਜੋ ਉਹਨਾਂ ਨੂੰ ਉਹਨਾਂ ਨੇ ਦੱਸਿਆ ਹੋਇਆ ਹੈ। ਤਾਂ ਕਈ ਇਮਤਿਹਾਨ ਵੀ ਹੁੰਦੇ ਹਨ। ਜੇ ਅਸੀਂ ਉਹ ਇਮਤਿਹਾਨਾਂ ਵਿੱਚੋਂ ਪਾਸ ਹੁੰਦੇ ਹਾਂ, ਫੇਰ ਹੀ ਆਪਣੇ ਗੁਰੂ ਪੀਰ ਦੇ ਮੁਰੀਦ ਕਹਾਉਂਦੇ ਹਾਂ ਅਤੇ ਦੁਨੀਆ ਨੂੰ ਵੀ ਕਹਿ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਮੁਰੀਦ ਹਾਂ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ, ਜੈ ਮਾਤਾ ਦੀ।